ਅੱਸੀ ਪਚਾਸੀ ਮੋਟਰਸਾਈਕਲ ਸੀ ਪਹਿਲਾਂ, ਉਹ ਅਸੀਂ ਟਰਾਂਸਪੋਰਟ ਕਰਾ ਘੋੜਾ ਕਲੋਨੀ ਉੱਥੇ ਮਾਲਖਾਨਾ ਉੱਥੇ ਛੱਡ ਆਂਦੇ।
ਜੀ,
ਜਿਹੜੇ ਕੰਡਮ ਨੇ, ਇਹ ਵੀ ਕੰਡਮ ਨੇ ਬਹੁਤ ਚਿਰ ਦੇ ਪਏ ਆ ਪੁਰਾਣੇ, ਜਿਨ੍ਹਾਂ ਦਾ ਕੋਈ ਬਾਲੀ ਵਾਰਸੀ, ਕਈ ਲਵਾਰਸ ਨੇ, ਉਹ ਚੱਕ ਕੇ ਸਾਰੇ ਉੱਥੇ ਮਾਲਖਾਨੇ ਜਮ੍ਹਾਂ ਕਰਾ ਰਹੇ ਆ। ਤਾਂ
ਅੱਛਾ ਅੱਛਾ, ਇਹ ਕੀ ਕੇਸ ਪ੍ਰਾਪਰਟੀਆਂ ਹੈ ਜਾਂ ਫਿਰ ਕਿਸ ਤਰ੍ਹਾਂ ਕੰਪਾਊਂਡ ਜਾਂ ਜਿਹਨੂੰ ਆਪਾਂ ਕਹਿੰਦੇ ਬਾਉਂਡ ਕਰ ਦਿੱਤੇ ਹੋ ਹੈ?
ਕੇਸ ਪ੍ਰਾਪਰਟੀ ਵੀ ਨੇ, ਕੁਛ ਉੱਦਾਂ ਹੀ ਲਵਾਰਸ ਨੇ ਜੀ।
ਅੱਛਾ, ਇਹ ਲਵਾਰਸ।
ਹਾਂ ਜੀ, ਲਵਾਰਸ ਵੀ ਨੇ ਵਿੱਚ। ਅਸੀਂ ਤਿੰਨ ਟੈਂਪ- ਟੈਂਪੂ ਭੇਜਤੇ, ਇਹ ਚੌਥਾ ਜਾ ਰਿਹਾ ਜੀ।
ਅੱਛਾ, ਇਹ ਚੌਥਾ ਜਾ ਰਿਹਾ ਹੈ। ਜਿਹੜੇ ਵਹੀਕਲਸ ਨੇ ਉਹਨਾਂ ਨੂੰ ਉੱਥੋਂ ਹਟਾ ਕੇ ਸਾਫ਼ ਸਫਾਈ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਜਗ੍ਹਾ ਨੂੰ ਜਿਹੜਾ ਖਾਲੀ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਇਹਨਾਂ ਨੂੰ ਫਿਲਹਾਲ ਤਿੰਨ ਨੰਬਰ ਡਿਵੀਜ਼ਨ ਥਾਣੇ ਦੇ ਵਿੱਚ ਜਿਹੜਾ ਸ਼ਿਫਟ ਕੀਤਾ ਜਾਏਗਾ। ਕਿ ਇੱਥੇ ਬਾਈਕ ਜਿਹੜੇ ਬਾਉਂਡ ਕੀਤੇ ਹੋਏ ਸੀਗੇ, ਕੰਪਾਊਂਡ ਸੀਗੇ, ਅੰਦਰ ਸੀਗੇ ਔਰ ਜਿਨ੍ਹਾਂ ਦੀ ਹਲੇ ਤੱਕ ਅਗਰ ਕਹੀਏ ਕਿ ਕਿਸੇ ਨੇ ਇਹਨਾਂ ਨੂੰ ਕਲੇਮ ਨਹੀਂ ਕੀਤਾ ਜਾਂ ਫਿਰ ਕੇਸ ਪ੍ਰਾਪਰਟੀਆਂ ਦੇ ਵਿੱਚ ਵੀ ਪਏ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੋਂ ਬਾਈਕਸ ਜਿਹੜੇ ਨੇ ਔਰ ਕਬਾੜ ਬਣਦੇ ਹੋਏ ਜਾ ਰਹੇ ਸੀਗੇ ਇੱਥੇ, ਉਸ ਕਬਾੜ ਨੂੰ ਹੁਣ ਇੱਕ ਤਰ੍ਹਾਂ ਨਾਲ ਹਟਾਉਣਾ ਸ਼ੁਰੂ ਕਰ ਦਿੱਤਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਬਾੜ ਬਣ ਚੁੱਕੇ ਨੇ। ਹਾਈ ਕੋਰਟ ਵੱਲੋਂ ਥਾਣਿਆਂ ਦੇ ਵਿੱਚ ਲੱਗੇ ਹੋਏ ਵਹੀਕਲਸ ਜਿਹੜੇ ਨੇ ਉਹਨਾਂ ਨੂੰ ਹਟਾਉਣ ਦੀ ਗੱਲ ਆਖੀ ਗਈ ਸੀ, ਲੇਕਿਨ ਫਿਲਹਾਲ ਉਹਦੇ ਲਈ ਕੀ ਸਮਾਂ ਦਿੱਤਾ ਗਿਆ ਹੈਗਾ ਜਾਂ ਫਿਰ ਉਹਦੇ ਲਈ ਪੁਖਤਾ ਕਿਹੜੀ ਤਰੀਕ ਜਿਹੜੀ ਹੈ ਦਿੱਤੀ ਜਾਏਗੀ, ਉਹਦਾ ਇੰਤਜ਼ਾਰ ਕਰਨਾ ਪਏਗਾ। ਲੇਕਿਨ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਆਪਣੇ ਲੈਵਲ ਦੇ ਉੱਤੇ ਥਾਣੇ ਤੇ ਚੌਂਕੀਆਂ ਵੱਲੋਂ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਜਿਹੜੇ ਵਹੀਕਲਸ ਨੇ ਉਹਨਾਂ ਨੂੰ ਉੱਥੋਂ ਹਟਾ ਕੇ ਸਾਫ਼ ਸਫਾਈ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਕਤ ਮੈਂ ਸ਼ਿੰਗਾਰ ਚੌਂਕੀ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਦਿਖਾ ਦਿੰਦੇ ਹਾਂ ਕਿ ਮਾਲਖਾਨੇ ਦੇ ਵਿੱਚ ਇੱਥੇ ਲੱਗੇ ਹੋਏ ਜਿਹੜੇ ਵੀ ਬਾਈਕ ਜਾਂ ਐਕਟਿਵਾ ਟੂ ਵੀਲਰ ਸੀਗੇ, ਉਹਨਾਂ ਨੂੰ ਇੱਥੋਂ ਹਟਾ ਕੇ ਇਸ ਜਗ੍ਹਾ ਨੂੰ ਜਿਹੜਾ ਖਾਲੀ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਇਹਨਾਂ ਨੂੰ ਫਿਲਹਾਲ ਤਿੰਨ ਨੰਬਰ ਡਿਵੀਜ਼ਨ ਥਾਣੇ ਦੇ ਵਿੱਚ ਜਿਹੜਾ ਸ਼ਿਫਟ ਕੀਤਾ ਜਾਏਗਾ ਔਰ ਤਸਵੀਰਾਂ ਤੁਸੀਂ ਦੇਖਦੇ ਹੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੈਂਪੂ ਦੇ ਵਿੱਚ ਜਿਹੜੇ ਟੂ ਵੀਲਰਸ ਨੇ ਜਿਹੜੇ ਇਹਨਾਂ ਨੇ ਬਾਉਂਡ ਕੀਤੇ ਹੋਏ ਹੈ, ਉਹਨਾਂ ਨੂੰ ਇੱਥੋਂ ਹਟਾ ਕੇ ਇਸ ਜਗ੍ਹਾ ਨੂੰ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇਹ ਸ਼ਿੰਗਾਰ ਚੌਂਕੀ ਹੈ। ਸ਼ਿੰਗਾਰ ਚੌਂਕੀ ਦੇ ਦੂਸਰੇ ਤਰਫ ਤੁਹਾਨੂੰ ਦਿਖਾ ਦਈਏ ਕਿ ਇਹ ਪੂਰੀ ਜਗ੍ਹਾ ਜਿਹੜੀ ਹੈ ਟੂ ਵੀਲਰਸ ਦੇ ਨਾਲ ਭਰੀ ਹੋਈ ਸੀਗੀ, ਜਿਨ੍ਹਾਂ ਨੂੰ ਇੱਥੋਂ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਔਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਈਕ ਜਿਹੜੇ ਬਾਉਂਡ ਕੀਤੇ ਹੋਏ ਸੀਗੇ, ਕੰਪਾਊਂਡ ਸੀਗੇ, ਅੰਦਰ ਸੀਗੇ ਔਰ ਜਿਨ੍ਹਾਂ ਦੀ ਹਲੇ ਤੱਕ ਅਗਰ ਕਹੀਏ ਕਿ ਕਿਸੇ ਨੇ ਇਹਨਾਂ ਨੂੰ ਕਲੇਮ ਨਹੀਂ ਕੀਤਾ ਜਾਂ ਫਿਰ ਕੇਸ ਪ੍ਰਾਪਰਟੀਆਂ ਦੇ ਵਿੱਚ ਵੀ ਪਏ ਹੋਏ ਨੇ, ਉਹਨਾਂ ਨੂੰ ਇੱਥੋਂ ਹਟਾਉਣਾ ਸ਼ੁਰੂ ਕਰ ਦਿੱਤਾ। ਕੁਝ ਵਹੀਕਲ ਜਿਹੜੇ ਨੇ ਕੇਸ ਪ੍ਰਾਪਰਟੀਆਂ ਦੇ ਨੇ, ਜਿਸ ਤਰ੍ਹਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਇਹ ਕੇਸ ਪ੍ਰਾਪਰਟੀ ਦੇ ਜਿਹੜੇ ਬਾਈਕਸ ਨੇ ਉਹਨਾਂ ਦੇ ਉੱਤੇ ਬਕਾਇਦਾ ਨੰਬਰ ਲਗਾਏ ਗਏ ਨੇ ਕਿ ਇਹ ਕੇਸ ਪ੍ਰਾਪਰਟੀ ਹੈ।
ਇਹ ਬਾਈਕ ਜਿਹੜੇ ਕੇਸ ਪ੍ਰਾਪਰਟੀ ਦੇ ਨੇ ਜਾਂ ਫਿਰ ਜਿਸ ਤਰ੍ਹਾਂ ਬਾਉਂਡ ਕਰ ਦਿੱਤੇ ਜਾਂਦੇ ਆ, ਕੰਪਾਊਂਡਿੰਗ ਹੋ ਜਾਂਦੀ ਹੈ, ਜਿਨ੍ਹਾਂ ਦੇ ਨੰਬਰ ਪਲੇਟਸ ਨਹੀਂ ਹੁੰਦੇ ਜਾਂ ਫਿਰ ਜਿਨ੍ਹਾਂ ਨੂੰ ਜਿਹੜਾ ਕੋਈ ਕਲੇਮ ਨਹੀਂ ਕਰਦਾ, ਉਹਨਾਂ ਨੂੰ ਚੌਂਕੀ ਜਾਂ ਥਾਣੇ ਦੇ ਵਿੱਚ ਹੀ ਜਮ੍ਹਾਂ ਰੱਖਿਆ ਜਾਂਦਾ ਹੈਗਾ। ਲੇਕਿਨ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੋਂ ਬਾਈਕਸ ਜਿਹੜੇ ਨੇ ਔਰ ਕਬਾੜ ਬਣਦੇ ਹੋਏ ਜਾ ਰਹੇ ਸੀਗੇ ਇੱਥੇ, ਉਸ ਕਬਾੜ ਨੂੰ ਹੁਣ ਇੱਕ ਤਰ੍ਹਾਂ ਨਾਲ ਹਟਾਉਣਾ ਸ਼ੁਰੂ ਕਰ ਦਿੱਤਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਬਾੜ ਬਣ ਚੁੱਕੇ ਨੇ ਬਾਈਕ, ਮੋਟਰਸਾਈਕਲ। ਕਈ ਕਈ ਬਾਈਕ ਔਰ ਮੋਟਰਸਾਈਕਲ ਤਾਂ ਇਸ ਪੋਜੀਸ਼ਨ ਤੱਕ ਪਹੁੰਚ ਚੁੱਕੇ ਨੇ ਕਿ ਉਹਨਾਂ ਦੇ ਵਿੱਚ ਕੁਝ ਵੀ ਹੁਣ ਤੁਹਾਨੂੰ ਬਾਈਕ ਜਿਹਾ ਨਹੀਂ ਲੱਗੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਬਾਈਕ ਦੀ ਕੀ ਹਾਲਤ ਹੋ ਚੁੱਕੀ ਹੈ, ਸੀਟ ਗਲ ਕੇ ਪਰੇ ਗਿਰ ਗਈ ਹੈ, ਟਾਇਰ ਗਲ ਚੁੱਕੇ ਨੇ, ਸਾਰਾ ਇੱਥੇ ਕਬਾੜ ਇੱਕ ਤਰ੍ਹਾਂ ਦਾ ਮੈਂ ਤੁਹਾਨੂੰ ਕਹੂੰਗਾ ਕਬਾੜ ਇੱਥੇ ਜਮ੍ਹਾਂ ਸੀਗਾ, ਉਸ ਕਬਾੜ ਨੂੰ ਹੁਣ ਹਟਾਉਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਔਰ ਸ਼ਿੰਗਾਰ ਚੌਂਕੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਹੁਣ ਮੋਟਰਸਾਈਕਲ, ਐਕਟਿਵਾ ਜਾਂ ਫਿਰ ਹੋਰ ਜਿੰਨੀਆਂ ਵੀ ਗੱਡੀਆਂ ਬੰਦ ਕੀਤੀਆਂ ਗਈਆਂ ਸੀਗੀਆਂ, ਟੂ ਵੀਲਰਸ ਖਾਸ ਕਰਕੇ, ਉਹਨਾਂ ਨੂੰ ਹਟਾਉਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਔਰ ਬਹੁਤ ਜਲਦ ਤੁਸੀਂ ਜਿਹੜੇ ਆਰਡਰਸ ਨੇ, ਹਾਈ ਕੋਰਟ ਦੇ ਆਰਡਰਸ ਨੇ ਕਿ ਜਿੰਨੇ ਵੀ ਕੇਸ ਪ੍ਰਾਪਰਟੀਆਂ ਨੇ ਜਾਂ ਫਿਰ ਮੋਟਰਸਾਈਕਲ ਜਿਹੜੇ ਬੰਦ ਕੀਤੇ ਗਏ ਨੇ, ਚਾਹੇ ਉਹ ਕੇਸ ਪ੍ਰਾਪਰਟੀ ਦੇ ਕੇਸ ਦੇ ਰਿਲੇਟਡ ਹੋਣ ਜਾਂ ਫਿਰ ਬਿਨਾਂ ਕਾਗਜ਼ਾਂ ਦੇ ਨੰਬਰ ਪਲੇਟਾਂ ਦੇ ਤੁਸੀਂ ਬੰਦ ਕੀਤੇ ਆ, ਉਹਨਾਂ ਨੂੰ ਇੱਕ ਮਹਿਫੂਜ਼ ਜਗ੍ਹਾ ਤੇ ਸਾਂਭ ਸੰਭਾਲ ਦੇ ਨਾਲ ਰੱਖਣਾ ਹੋਏਗਾ, ਬਲਕਿ ਥਾਣਿਆਂ ਨੂੰ ਕਬਾੜਖਾਨਾ ਨਹੀਂ ਬਣਾਉਣਾ ਹੋਏਗਾ। ਔਰ ਇਸੀ ਲਈ ਇੱਥੋਂ ਜਿਹੜਾ ਹੈਗਾ ਹੁਣ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਥਾਣੇ ਔਰ ਚੌਂਕੀਆਂ ਨਿਰੰਤਰ ਕਬਾੜਖਾਨੇ ਦੇ ਵਿੱਚ ਬਦਲਦੇ ਜਾ ਰਹੇ ਸੀਗੇ, ਲੇਕਿਨ ਹੁਣ ਇੱਥੋਂ ਇਹਨਾਂ ਦੀ ਸਾਫ਼ ਸਫਾਈ ਜਿਹੜੀ ਹੈ ਹੋਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਬਾਈਕ, ਮੋਟਰਸਾਈਕਲ ਨੇ ਜਿਹੜੇ ਕਬਾੜ ਬਣਦੇ ਜਾ ਰਹੇ ਸੀਗੇ ਔਰ ਉਹਨਾਂ ਨੂੰ ਹੁਣ ਇੱਥੋਂ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਸ਼ਿੰਗਾਰ ਚੌਂਕੀ ਔਰ ਬਾਕੀ ਜਿਹੜੀਆਂ ਚੌਂਕੀਆਂ ਨੇ ਉੱਥੋਂ ਜਲਦ ਮੋਟਰਸਾਈਕਲ ਔਰ ਐਕਟਿਵਾ ਜੋ ਵੀ ਬਾਉਂਡ ਕੀਤੇ ਗਏ, ਕੰਪਾਊਂਡ ਕੀਤੇ ਗਏ, ਕੇਸ ਪ੍ਰਾਪਰਟੀਆਂ ਹੈ, ਉਹਨਾਂ ਨੂੰ ਜਲਦ ਤੋਂ ਜਲਦ ਹਟਾ ਲਿਆ ਜਾਏਗਾ। ਔਰ ਇੰਤਜ਼ਾਰ ਕਰਨਾ ਹੋਏਗਾ ਕਿ ਕਿੰਨੀ ਤਰੀਕ ਨੂੰ ਜਿਹੜਾ ਹੈਗਾ ਇਹ ਪ੍ਰੋਪਰ ਆਰਡਰਸ ਆਣਗੇ ਕਿ ਇਹਨਾਂ ਸਾਰੀਆਂ ਜਿਹੜੀਆਂ ਕੇਸ ਪ੍ਰਾਪਰਟੀਆਂ ਹੈ ਉਹਨਾਂ ਨੂੰ ਸਹੀ ਸਲਾਮਤ ਸਹੀ ਜਗ੍ਹਾ ਤੇ ਜਿਹੜਾ ਰੱਖ ਦਿੱਤਾ ਜਾਵੇ। ਲੇਕਿਨ ਫਿਲਹਾਲ ਜਿਹੜੀ ਹੈ ਅਗਰ ਕਹੀਏ ਕੇਸ ਪ੍ਰਾਪਰਟੀਆਂ ਸ਼ਿੰਗਾਰ ਚੌਂਕੀ ਤੋਂ ਥਾਣੇ ਦੇ ਵਿੱਚ, ਯਾਨੀ ਕਿ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਸ਼ਿਫਟ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਚੌਂਕੀ ਅਤੇ ਥਾਣੇ ਕੋਲ ਸਮਾਂ ਬਾਕੀ ਹੈ, ਲੇਕਿਨ ਫਿਰ ਵੀ ਸ਼ਿੰਗਾਰ ਚੌਂਕੀ ਦੇ ਵਿੱਚ ਜਿਹੜੀ ਹੈ ਸਾਫ ਸਫਾਈ, ਬਾਈਕਾਂ ਜਿਹੜੀਆਂ ਨੇ ਇੱਥੋਂ ਲਿਜਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵੀਰੇ ਜੀ, ਕਿੰਨੇ ਕੁ ਮੋਟਰਸਾਈਕਲ ਔਰ ਇੱਥੋਂ ਜਿਹੜੇ ਸਾਫ ਸਫਾਈ ਇੱਥੇ ਸ਼ੁਰੂ ਕੀਤੀ ਹੈਗੀ ਹੈ?
ਇੱਥੋਂ ਨਾ ਅੱਸੀ ਪਚਾਸੀ ਮੋਟਰਸਾਈਕਲ ਸੀ ਪਹਿਲਾਂ, ਉਹ ਅਸੀਂ ਟਰਾਂਸਪੋਰਟ ਕਰਾ ਘੋੜਾ ਕਲੋਨੀ ਉੱਥੇ ਮਾਲਖਾਨਾ ਉੱਥੇ ਛੱਡ ਆਂਦੇ ਜਿਹੜੇ ਕੰਡਮ ਨੇ।
ਜੀ
ਇਹ ਵੀ ਕੰਡਮ ਨੇ ਬਹੁਤ ਚਿਰ ਦੇ ਪਏ ਆ ਪੁਰਾਣੇ, ਜਿਨ੍ਹਾਂ ਦਾ ਕੋਈ ਬਾਲੀ ਵਾਰਸੀ, ਕਈ ਲਵਾਰਸ ਨੇ, ਉਹ ਚੱਕ ਕੇ ਸਾਰੇ ਉੱਥੇ ਮਾਲਖਾਨੇ ਜਮ੍ਹਾਂ ਕਰਾ ਰਹੇ ਹਾਂ।
ਬਿਲਕੁਲ। ਅੱਛਾ, ਇਹਦੇ ਵਿੱਚ ਹੈ ਨਾ ਪੁਰਾਣੇ ਕਈ ਕਲੇਮ ਹੀ ਨਹੀਂ ਕੀਤੇ ਜਾਂ ਕਈ ਕਈਆਂ ਨੇ ਸਪੁਰਦਾਰੀ ਹੀ ਨਹੀਂ ਲਈ ਹੈ ਨਾ, ਇਹ ਕਿੰਨੇ ਕੁ ਤੁਸੀਂ ਦੱਸਿਆ ਹੈਗਾ ਟੋਟਲ ਹੋਣਗੇ?
ਇਹ ਅੱਸੀ ਮੋਟਰਸਾਈਕਲ ਹੋਣਗੇ ਜੀ। ਹਾਂ,
ਅੱਛਾ ਅੱਛਾ, ਇਹ ਕੀ ਕੇਸ ਪ੍ਰਾਪਰਟੀਜ਼ ਹੈ ਜਾਂ ਫਿਰ ਕਿਸ ਤਰ੍ਹਾਂ ਕੰਪਾਊਂਡ ਜਾਂ ਜਿਹਨੂੰ ਆਪਾਂ ਕਹਿੰਦੇ ਬਾਉਂਡ ਕਰ ਦਿੱਤੇ ਹੋ ਹੈ?
ਕੇਸ ਪ੍ਰਾਪਰਟੀ ਵੀ ਨੇ, ਕੁਛ ਉੱਦਾਂ ਹੀ ਲਵਾਰਸ ਨੇ ਜੀ।
ਅੱਛਾ, ਇਹ ਲਵਾਰਸ।
ਹਾਂ ਜੀ, ਲਵਾਰਸ ਵੀ ਨੇ ਵਿੱਚ।
ਅੱਛਾ, ਇੱਕ ਹਲੇ ਕਿਹਾ ਜਾ ਰਿਹਾ ਸੀ ਵੀ ਥਾਣਿਆਂ ਨੂੰ ਹੈ ਨਾ ਕਬਾੜਖਾਨੇ ਨਾ ਬਣਾਓ, ਇਹ ਉਸ ਮੁਹਿੰਮ 'ਚ ਵੀ ਸਾਫ਼ ਸਫਾਈ ਕੀਤੀ ਜਾ ਰਹੀ?
ਹਾਂਜੀ ਹਾਂਜੀ, ਉਸ ਸਮੇਂ ਵੀ ਸਾਫ਼ ਸਫਾਈ ਕਰੀ ਜਾਂਦੀ ਆ।
ਤੇ ਕਿੰਨੇ ਕੁ ਹੁਣ ਤੱਕ ਟੈਂਪੂ ਭੇਜਤੇ ਆਪਾਂ?
ਅਸੀਂ ਤਿੰਨ ਟੈਂਪੂ ਭੇਜਤੇ, ਇਹ ਚੌਥਾ ਜਾ ਰਿਹਾ ਜੀ।
ਅੱਛਾ, ਇਹ ਚੌਥਾ ਜਾ ਰਿਹਾ ਹੈ। ਧੰਨਵਾਦ ਵੀਰਾ ਜੀ। ਤਾਂ ਇੱਥੇ ਜਿਹੜੀ ਹੈ ਸ਼ਿੰਗਾਰ ਚੌਂਕੀ ਦੇ ਵਿੱਚ ਤਿੰਨ ਟੈਂਪੂ ਆਲਰੇਡੀ ਜਾ ਚੁੱਕਿਆ ਔਰ ਚੌਥਾ ਟੈਂਪੂ ਤੁਸੀਂ ਦੇਖ ਰਹੇ ਹੋ ਜਾ ਰਿਹਾ ਹੈਗਾ, ਔਰ ਇਸ ਤਰ੍ਹਾਂ ਲਗਭਗ ਸਾਰੇ ਚੌਂਕੀਆਂ ਤੇ ਥਾਣੇ ਦੇ ਵਿੱਚੋਂ ਜੋ ਕਬਾੜ ਹੋ ਚੁੱਕੇ ਨੇ ਮੋਟਰਸਾਈਕਲ ਜਾਂ ਟੂ ਵੀਲਰ ਅਸੀਂ ਅਗਰ ਕਹਿ ਲਈਏ ਤਾਂ ਉਹਨਾਂ ਨੂੰ ਹਾਈ ਕੋਰਟ ਵੱਲੋਂ ਹਟਾਉਣ ਦੇ ਆਦੇਸ਼ ਵੀ ਨੇ, ਔਰ ਹੁਣ ਇਸ ਦੀ ਪਹਿਲ ਜਿਹੜੀ ਹੈ ਉਹ ਥਾਣਿਆਂ ਤੇ ਚੌਂਕੀਆਂ ਵੱਲੋਂ ਵੀ ਕਰ ਦਿੱਤੀ ਗਈ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.